ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਅੱਜ ਵਾਲੇ ਜਿਹੜੇ ਆਪਾਂ ਸੂਟ ਆ, ਬਹੁਤ ਸੋਹਣੇ ਸੂਟ ਲੈ ਕੇ ਆਏ। ਕੁਝ ਸਲਵਾਰ ਵਰਕ ਤੇ ਨੇ ਤੇ ਕੁਝ ਸੂਟ ਸ਼ਰਟ ਵਰਕ ਨੇ ਤੇ ਬਹੁਤ ਸੋਹਣੇ ਸੂਟ ਨੇ ਤੇ ਕਾਟਨ ਦੇ ਸੂਟ ਰਹਿਣਗੇ ਜੀ, ਸਾਰੇ ਬ੍ਰਾਂਡਡ ਸੂਟ ਰਹਿਣਗੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇਈ ਜਾਇਓ। ਆਪਣਾ ਨੀਚੇ ਨੰਬਰ ਦਿੱਤਾ ਹੋਇਆ 9501305927, ਇਸ ਨੰਬਰ ਤੇ ਤੁਸੀਂ ਆਪਣਾ ਜਿਹੜਾ ਆਰਡਰ ਦੇਣਾਗਾ। ਆਰਡਰ ਦੇਣ ਤੋਂ ਬਾਅਦ ਤੁਸੀਂ ਆਪਣਾ ਪੇਮੈਂਟ ਜਿਹੜੀ ਉਹ ਕਰਨੀ ਹੈ, ਗੂਗਲ ਪੇ ਕਰਨੀ ਹੈ ਜੀ, ਜਾਂ ਤੁਸੀਂ ਆਨਲਾਈਨ ਕਿਵੇਂ ਵੀ ਪੇਮੈਂਟ ਕਰ ਸਕਦੇ ਹੋਗੇ। ਤੇ ਜਦੋਂ ਤੁਸੀਂ ਆਰਡਰ ਕਰੋਗੇ, ਉਸ ਤੋਂ ਬਾਅਦ ਅਸੀਂ ਤੁਹਾਨੂੰ ਆਪਣਾ ਨੰਬਰ ਦੇਵਾਂਗੇ ਜੀ, ਉਸ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੋਊਗੀ ਜੀ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਲਓ ਜੀ, ਵੀਡੀਓ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਸੂਟ ਦਿਖਾਵਾਂਗੇ ਵਰਕ ਵਾਲੇ। ਤੇ ਇਹ ਵਾਲੇ ਸੂਟ ਹੈਗੇ ਆ ਜੀ ਜਿਹੜੇ, ਬਹੁਤ ਸੋਹਣੇ ਸੂਟ ਨੇ, ਕਾਟਨ ਦੇ ਸੂਟ ਰਹਿਣਗੇ ਜੀ। ਇਹ ਸਲਵਾਰ ਵਰਕ ਆਊਗਾ, ਇਹ ਸਲਵਾਰ ਦੇ ਉੱਪਰ ਵਰਕ ਆਊਗਾ ਜੀ। ਬਹੁਤ ਸੋਹਣਾ ਸਟੱਫ ਹੈਗਾ ਕਾਟਨ ਦਾ ਤੇ ਬਹੁਤ ਜ਼ਿਆਦਾ ਸੌਫਟ ਸਟੱਫ ਹੈਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ, ਪ੍ਰਿੰਸ ਕਲੈਕਸ਼ਨ, ਪ੍ਰਿੰਸ ਕਾਟਨ ਦੇ ਸੂਟ ਨੇ ਜੀ ਇਹ ਵਾਲੇ। ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ 1100 ਰੁਪਏ ਪ੍ਰਾਈਸ ਰਹੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਹਨਾਂ ਦੀ। ਸੂਟ ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਕਲਰ ਇਹਦੇ ਵਿੱਚ ਇਹ ਹੈਗਾ ਜੀ, ਬਲੈਕ ਗ੍ਰੇ ਜਿਹਾ ਕਲਰ ਹੈਗਾ ਤੇ ਇਹਦੇ ਨਾਲ ਗਲਤ ਲੱਗ ਗਿਆ। ਆਹ ਵਾਲੀ ਸ਼ਰਟ, ਆਹ ਵਾਲੀ ਸ਼ਰਟ ਹੈ ਜੀ ਇਹਦੇ ਨਾਲ ਬਲੂ। ਬਹੁਤ ਸੋਹਣਾ ਜਿਹੜਾ ਇਹਨਾਂ ਦਾ ਕੰਬੀਨੇਸ਼ਨ ਹੈਗਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਹੈ ਜੀ ਬਲੂ ਜਿਹੇ ਕਲਰ ਦਾ, ਗ੍ਰੇ ਬਲੂ ਜਿਹਾ, ਇਹ ਕੁਝ ਪਤਾ ਨਹੀਂ ਲੱਗ ਰਿਹਾ ਹੈ ਨਾ, ਮਿਕਸ ਜਿਹਾ ਕਾਹਤੋਂ ਹੋ ਗਿਆ ਇਹਦੇ ਨਾਲ ਤਾਂ। ਐ ਆਉਣਾ ਸੀ ਆਹ ਇਹਦੇ ਨਾਲ। ਇਹਦੇ ਵਿੱਚ ਜਿਹੜਾ ਆਹ ਪ੍ਰਿੰਟ ਬਣਿਆ ਹੋਇਆ ਤੋਂ ਪਤਾ ਲੱਗਦਾ। ਤੇ ਇਹ ਅਗਲਾ ਸੂਟ ਹੈ ਜੀ, ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ। ਆਹ ਸੂਟ ਗ੍ਰੇ ਬਲੈਕ ਜਿਹਾ ਹੈਗਾ, ਇਹਦੇ ਨਾਲ ਜਿਹੜੀ ਸਲਵਾਰ ਆ ਗ੍ਰੇ ਬਲੈਕ ਜਿਹੀ ਹੈਗੀ, ਇਹਦੇ ਨਾਲ ਬਲੂ ਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਜਿਹੜਾ ਸਟੱਫ ਆ ਵੀ ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਅਗਲਾ ਸੂਟ ਹੈਗਾ ਜੀ ਬਲੈਕ, ਤੇ ਆਹ ਇਹਦੀ ਬਾਟਮ ਤੇ ਵਰਕ ਆਊਗਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਆ, ਤੁਸੀਂ ਮੋਹਰ ਵੀ ਦੇਖ ਸਕਦੇ ਹੋ, ਉਹਦੇ ਉੱਪਰ ਮੋਹਰ ਲੱਗੀ ਹੋਈ ਹੈ। ਪ੍ਰਿੰਸ ਕਲੈਕਸ਼ਨ ਦੇ ਸੂਟ ਨੇ ਜੀ, 1100 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ ਤੇ ਕੋਈ ਇਹਦਾ ਲਾਂਭਾ ਨਹੀਂ। ਏਕੇ ਟੈਕਸ ਕੰਪਨੀ ਦੇ ਸੂਟ ਨੇ ਜੀ ਇਹ। ਆ ਲਓ ਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ, ਬਲੈਕ ਕਲਰ ਆ ਜੀ ਇਹਦਾ। ਤੇ ਅਗਲਾ ਸੂਟ ਤੁਹਾਨੂੰ ਪਤਾ ਹੀ ਆ ਵੀ ਬਹੁਤ ਟ੍ਰੈਂਡ ਚੱਲ ਰਿਹਾ ਹੁਣ ਸਲਵਾਰ ਵਰਕ ਇਸ ਟਾਈਮ। ਤੇ ਅਗਲਾ ਸੂਟ ਆ ਵਾਲਾ, ਲਓ ਜੀ, ਬਹੁਤ ਸੋਹਣੇ ਸੂਟ ਨੇ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ ਜੀ। ਤੇ ਅਗਲੇ ਸੂਟ ਆਪਾਂ ਸ਼ੁਰੂ ਕਰਦੇ ਹਾਂ। ਜਿਹੜਾ ਅਗਲਾ ਸੂਟ ਹੈਗਾ ਜੀ, ਇਹ ਹੈਗਾ ਗਾ
ਦੁਪੱਟੇ ਤੇ।
ਇਹ ਜਿਹੜੇ ਸੂਟ ਨੇ ਜੀ, WOMADE company ਦੇ ਸੂਟ ਰਹਿਣਗੇ ਜੀ। ਬਹੁਤ ਸੋਹਣੇ ਸੂਟ ਆ, ਕੋਈ ਇਹਨਾਂ ਦਾ ਲੈਂਥ ਦਾ ਇਸ਼ੂ ਨਹੀਂ, ਜਿੱਦਾਂ ਮਰਜ਼ੀ ਲੰਬਾਈ 'ਚ ਸੂਟ ਬਣਾ ਲਿਓ ਤੁਸੀਂ। ਤੇ ਇਹਨਾਂ ਦੀਆਂ ਸਲਵਾਰਾਂ ਜਿਹੜੀਆਂ ਉਹ 3 ਮੀਟਰ ਦੀਆਂ ਰਹਿਣਗੀਆਂ ਜੀ। ਸਲਵਾਰਾਂ ਇਹਦੀਆਂ 3 ਮੀਟਰ ਦੀਆਂ ਜੀ, 2.5 ਮੀਟਰ ਦਾ ਦੁਪੱਟਾ ਰਹੂਗਾ ਪਿਓਰ ਦਾ ਤੇ ਬਹੁਤ ਸੋਹਣਾ ਸਟੱਫ ਹੈਗਾ। ਤੇ ਤੁਸੀਂ ਸਲਵਾਰ ਦਾ ਸਟੱਫ ਦੇਖੋ, ਇੰਨਾ ਜ਼ਿਆਦਾ ਸੋਹਣਾ ਨਾ, ਜਮਾ ਬਿਲਕੁਲ ਮਲਾਈ ਵਰਗਾ ਸਟੱਫ ਆ ਜੀ, ਬਹੁਤ ਜ਼ਿਆਦਾ ਸੋਹਣਾ ਗਾ। 3 ਮੀਟਰ ਦੀਆਂ ਸਲਵਾਰਾਂ ਰਹਿਣਗੀਆਂ ਜੀ ਇਹਨਾਂ ਨਾਲ। ਤੇ ਆਹ ਹੈਗੀ ਜੀ 2.5 ਮੀਟਰ ਦੀ ਆਊਗੀ ਆਪਣੀ ਸ਼ਰਟ। ਤੇ ਸੂਟ ਤੁਸੀਂ ਦੇਖ ਸਕਦੇ ਹੋ, WOMADE company ਦਾ ਸੂਟ ਆ। ਜਿਹੜੀਆਂ ਭੈਣਾਂ ਨੂੰ ਇਹਦੇ ਬਾਰੇ ਨੌਲੇਜ ਆ, ਉਹ ਇਹ ਸੂਟ ਬਿਲਕੁਲ ਨਹੀਂ ਛੱਡਦੀਆਂ ਹੈਗੀਆਂ ਤੇ ਬਹੁਤ ਸੋਹਣੇ ਸੂਟ ਨੇ ਜੀ। ਇਸ ਟਾਈਮ ਜੇ ਕੋਈ ਉੱਪਰ ਏਕੇ ਟੈਕਸ ਵਗੈਰਾ ਤੋਂ ਉੱਪਰ ਜਾਂਦਾ ਨਾ, ਰਾਮ ਟੈਕਸ ਤੋਂ, ਉਹ WOMADE company ਦੇ ਸੂਟ ਰਹਿਣਗੇ ਜੀ। ਬਹੁਤ ਸੋਹਣੇ ਸੂਟ ਨੇ ਤੇ ਦੁਪੱਟੇ ਵੀ ਇਹਨਾਂ ਦੇ ਬਹੁਤ ਸੋਹਣੇ ਨੇ ਤੇ ਖੁੱਲੇ ਡੁੱਲੇ ਦੁਪੱਟੇ ਆ। ਖੁੱਲ੍ਹਾ ਦੁਪੱਟਾ। ਇਹ ਲਓ ਜੀ। ਆਹ ਇਹਨਾਂ ਦੇ ਦੁਪੱਟੇ ਨੇ, ਬਿਲਕੁਲ ਪਿਓਰ ਦੇ ਦੁਪੱਟੇ ਆ ਜੀ। ਬਹੁਤ ਖੁੱਲੇ ਡੁੱਲੇ ਤੇ ਬਹੁਤ ਸੋਹਣੇ, 2.5 ਮੀਟਰ ਤੋਂ ਵੀ ਵੱਡੇ ਲੱਗ ਜੂਗੇ ਰਹੇ ਨੇ ਇਹ ਦੁਪੱਟੇ। ਤੇ ਫੰਕਸ਼ਨ ਦੇ ਉੱਤੇ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ ਇਹ ਸੂਟ ਦਾ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। 1550 ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਬਹੁਤ ਸੋਹਣਾ ਸੂਟ ਆ, 1550 ਰੁਪਏ ਦਾ ਪ੍ਰਾਈਸ ਆ ਜੀ। ਕੋਈ ਇਹਦਾ ਲਾਂਭਾ ਨਹੀਂ ਹੈਗਾ, ਬਹੁਤ ਸੋਹਣਾ ਸਟੱਫ ਹੈਗਾ। ਇਹ ਸੂਟ ਦੇ ਵਿੱਚ ਦੋ ਕਲਰ ਰਹਿਣਗੇ ਜੀ। ਅਗਲਾ ਕਲਰ ਹੈ ਜੀ ਮਸਟਰਡ ਜਿਹਾ, ਉਹ ਵਾਲਾ ਪੀਚ ਸ਼ੇਡ ਸੀਗਾ, ਆਹ ਵਾਲਾ ਮਸਟਰਡ ਹੈ ਜੀ।
ਸਾਰੇ ਸੂਟਾਂ ਦੇ ਪ੍ਰਾਈਸ ਆ ਜਿਹੜੇ ਉਹ ਅਲੱਗ-ਅਲੱਗ ਰਹਿਣਗੇ ਜਿਹਦੇ 'ਚ। WOMADE company ਦੇ ਸੂਟ ਨੇ ਜੀ ਇਹ, ਦੇਖ ਸਕਦੇ ਹੋ ਤੁਸੀਂ, ਉੱਤੇ ਇਹਦੇ ਲੱਗਿਆ ਹੋਇਆ ਹੈਗਾ ਸਟਿੱਕਰ। WOMADE company ਦੇ ਸੂਟ ਨੇ ਜੀ। ਤੇ 3 ਮੀਟਰ ਦੀਆਂ ਇਹਨਾਂ ਦੇ ਨਾਲ ਸਲਵਾਰਾਂ ਨੇ। ਬਾਟਮ ਨੇ ਜਿਹੜੀਆਂ ਉਹ 3 ਮੀਟਰ ਦੀਆਂ ਨੇ ਜੀ, 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਦੁਪੱਟਾ ਹੈਗਾ ਜੀ। ਬਹੁਤ ਸੋਹਣੇ ਸੂਟ ਨੇ ਤੇ ਸਟੱਫ ਵੀ ਇੰਨਾ ਵਧੀਆ, ਇਹਦੇ ਥੱਲੇ ਕੋਈ ਲਾਈਨਿੰਗ ਦੀ ਵੀ ਜ਼ਰੂਰਤ ਨਹੀਂ ਹੈਗੀ ਜੀ। ਬਾਕੀ ਤੁਹਾਡੀ ਇੱਛਾ, ਜਿਹੜੀਆਂ ਭੈਣਾਂ ਲਗਾਉਣਾ ਚਾਹੁੰਦੀਆਂ ਨੇ, ਬਟ ਮੇਰੇ ਖਿਆਲ 'ਚ ਇਹਨਾਂ ਥੱਲੇ ਲਾਈਨਿੰਗ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ। ਆਹ ਵਾਲਾ ਦਾ ਦੁਪੱਟਾ ਹੋਊਗਾ ਜੀ। ਖੁੱਲੇ ਡੁੱਲੇ ਦੁਪੱਟੇ ਨੇ ਜੀ, ਬਹੁਤ ਸੋਹਣੇ। ਜਿੱਦਾਂ ਦਾ ਪ੍ਰਿੰਟ ਸ਼ਰਟ 'ਚ ਬਣਿਆ ਹੋਇਆ, ਉਦਾਂ ਦਾ ਹੀ ਦੁਪੱਟੇ 'ਚ ਬਣਿਆ ਹੋਇਆ ਹੈਗਾ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ, ਆਪਣਾ ਆਰਡਰ ਦੇ ਸਕਦੇ ਹੋ। 1550 ਰੁਪਏ ਦਾ ਪ੍ਰਾਈਸ ਹੈ ਜੀ ਸੂਟ ਦਾ। ਅਗਲਾ ਸੂਟ ਹੈਗਾ ਜੀ ਜਿਹੜਾ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵਿੱਚ ਤੁਸੀਂ ਸਕਿਪ ਕਰ ਜਾਂਦੇ ਹੋ ਵੀਡੀਓ ਤੇ ਫਿਰ ਉਦੋਂ ਵਿੱਚ ਰੇਟ ਦਾ ਪਤਾ ਨਹੀਂ ਲੱਗਦਾ ਹੈਗਾ। ਅਗਲੇ ਸੂਟ ਦਾ ਕਲਰ ਹੈਗਾ ਜੀ ਪਿਸਤਾ ਜਿਹਾ ਕਲਰ ਆ, ਡਾਰਕ ਗ੍ਰੀਨ ਗ੍ਰੀਨ ਟੋਨ ਜਿਹੀ ਹੈਗੀ, ਬਟ ਕਲਰਾਂ ਦਾ ਮੈਨੂੰ ਕੁਛ ਇੰਨਾ ਪਤਾ ਨਹੀਂ ਲੱਗਦਾ ਹੈਗਾ। ਤੇ ਇਹਦੇ ਉੱਪਰ ਨਾ ਵਰਕ ਹੋਇਆ ਹੋਇਆ ਜੀ, ਆਹ ਸੂਟ ਦੇ ਉੱਪਰ ਨਾ ਵਰਕ ਵੀ ਹੋਇਆ ਹੋਇਆ, ਦੇਖ ਸਕਦੇ ਹੋ, ਥੋੜਾ ਥੋੜਾ ਵਰਕ ਹੈਗਾ ਉੱਪਰ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਹੈਂਡ ਵਰਕ ਹੈ ਇਹਦੇ ਉੱਪਰ। ਤੇ ਇਹ ਸੂਟ ਵੀ ਬਹੁਤ ਸੋਹਣਾ ਹੈਗਾ। ਤੇ ਆ ਇਹਦੇ ਨਾਲ ਦੁਪੱਟਾ ਰਹੂਗਾ ਜੀ, 3 ਮੀਟਰ ਦੀ ਇਹਦੇ ਨਾਲ ਸਲਵਾਰ ਹੈਗੀ। ਲਓ ਜੀ, ਆਹ ਇਹਦੀ ਬਾਟਮ ਹੈ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ ਸੌਫਟ ਸੌਫਟ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ। 1800 ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। ਇਹਦੇ ਉੱਪਰ ਵਰਕ ਹੋਇਆ ਹੋਇਆ, WOMADE company ਦਾ ਸੂਟ ਹੈ ਜੀ। ਇਸ ਟਾਈਮ ਸਭ ਤੋਂ ਉੱਪਰ ਚੱਲ ਰਿਹਾ ਇਹ ਵਾਲਾ ਤੇ ਇਹਦਾ 1800 ਰੁਪਏ ਪ੍ਰਾਈਸ ਰਹੂਗਾ ਸੂਟ ਦਾ। ਇੱਕ ਕਲਰ ਆ ਗਿਆ, ਅਗਲਾ ਕਲਰ ਇਹਦੇ ਵਿੱਚ ਆ ਗਿਆ, ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਇਹਦੇ ਉੱਤੇ ਨਾ ਵਰਕ ਵੀ ਹੋਇਆ ਹੋਇਆ ਨਾਲ। ਜੇ ਹੁਣ ਆਪਾਂ ਕਈ ਪ੍ਰਿੰਟ ਨਹੀਂ ਵੀ ਪਾ ਕੇ ਜਾਣੇ ਹੁੰਦੇ ਕਿਤੇ, ਬਾਕੀ ਜਿਹੜੀਆਂ ਭੈਣਾਂ ਰੋਜ਼ ਜਾਂਦੀਆਂ ਨੇ ਆਪਣਾ ਆਫਿਸ ਵਾਲੀਆਂ ਨੇ, ਉਹਨਾਂ ਲਈ ਇਹ ਸੂਟ ਬਹੁਤ ਬੈਸਟ ਨੇ। ਲਓ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਸਿੱਪੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਤੇ ਧਾਗੇ ਦਾ ਵੀ ਵਰਕ ਹੋਇਆ ਹੋਇਆ ਉੱਪਰ, ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈਗਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਜੀ। ਆਹ ਵਾਲੀ ਇਹਦੀ ਬਾਟਮ ਰਹੂਗੀ, ਸੀ ਗ੍ਰੀਨ ਜਿਹਾ ਕਲਰ ਆ ਇਹ ਵਾਲਾ ਤੇ ਆਹ ਇਹਦਾ ਦੁਪੱਟਾ ਰਹੂਗਾ ਜੀ।
1800 ਰੁਪਿਆ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਹੈਗਾ ਜੀ, ਇਹ ਸੂਟ ਦੇ ਉੱਤੇ ਥੋੜਾ ਜ਼ਿਆਦਾ ਵਰਕ ਹੈ ਜੀ। ਆਹ ਲਓ ਜੀ, ਆਹ ਸੂਟ ਤੇ ਕਾਫੀ ਵਰਕ ਹੈਗਾ, ਇਹਦਾ ਘੇਰਾ ਆਊਗਾ, ਘੇਰੇ ਤੇ ਫਲਾਵਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈ, ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਬਲੂ ਜਿਹਾ, ਤੇ ਇਹਦੇ ਨਾਲ ਸਲਵਾਰ ਆਵੇ ਜੀ, ਜਾਮਣੀ ਬਲੂ ਜਿਹਾ ਰੰਗ ਹੈ ਜੀ ਇਹ, ਬਹੁਤ ਸੋਹਣਾ ਕਲਰ ਹੈਗਾ। ਸੇਮ ਕਲਰ ਆ ਰਹੇ ਨੇ। ਕੰਪਨੀ ਤੁਹਾਨੂੰ ਦੱਸਤੀ ਵੀ WOMADE ਦੇ ਸੂਟ ਨੇ ਇਹ। 3 ਮੀਟਰ ਦੀਆਂ ਸਲਵਾਰਾਂ ਰਹਿਣਗੀਆਂ ਜੀ ਇਹਨਾਂ ਨਾਲ, ਤੇ ਦੁਪੱਟੇ ਬਹੁਤ ਸੋਹਣੇ ਆ, ਖੁੱਲੇ ਡੁੱਲੇ ਦੁਪੱਟੇ। ਲਓ ਜੀ, ਜੇ ਕਿਸੇ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਇਹਨਾਂ ਦੇ ਪ੍ਰਾਈਸ ਸਾਰੇ ਸੂਟਾਂ ਦੇ ਅਲੱਗ-ਅਲੱਗ ਨੇ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2000 ਰੁਪਿਆ। ਸ਼ਿਪਿੰਗ ਸਾਰੇ ਸੂਟਾਂ ਦੀ ਬਿਲਕੁਲ ਫ੍ਰੀ ਰਹੂਗੀ ਜੀ। 2000 ਰੁਪਿਆ ਇਹ ਸੂਟ ਦਾ ਪ੍ਰਾਈਸ ਹੈਗਾ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਨੇ ਤੇ ਇੰਨੇ ਸੌਫਟ ਤੇ ਹਲਕੇ ਹਲਕੇ ਹੈਗੇ ਨੇ, ਤੇ ਮੁੱਠੇ 'ਚ ਹੀ ਦੇਖ ਲਓ ਤੁਸੀਂ ਦੁਪੱਟਾ ਆ ਗਿਆ ਜੀ। ਬਹੁਤ ਸੋਹਣਾ ਸੂਟ ਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਆਹ ਵਾਲੇ ਦੇ ਬਾਜੂ ਤੇ ਆਉਣਗੇ ਜੀ ਫੁੱਲ, ਆਹ ਫੁੱਲ ਇਹਦੀ ਬਾਜੂ ਤੇ ਆਊਗਾ ਜੀ। ਅਗਲਾ ਸੂਟ ਜੀ, ਇਹ ਪਸੰਦ ਆ ਕੰਦਰਾ। ਆਹ ਵਾਲਾ ਹੈਗਾ ਜੀ ਅਗਲਾ ਸੂਟ। ਇਹਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ, ਦੇਖ ਸਕਦੇ ਹੋਗੇ। ਬਹੁਤ ਸੋਹਣਾ ਸਿੱਪੀ ਦਾ ਤੇ ਇਹਦੇ ਥ੍ਰੈਡ ਸ਼ੇਡ ਜੇ ਬਣਾਏ ਹੋਏ ਨੇ ਫੁੱਲ ਦੇ ਵਿੱਚ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਆ ਇਹਦਾ ਘੇਰਾ ਆਊਗਾ ਜੀ ਤੇ ਆ ਇਹਦੀ ਬਾਟਮ। ਬੈਕ ਸਾਈਡ ਤਾਂ ਨਹੀਂ ਹੈਗਾ? ਆ ਇਹਦੀ ਬੈਕ ਆਊਗੀ ਜੀ, ਬੈਕ ਤੇ ਫੁੱਲ ਆਊਗਾ। ਬਾਹਾਂ ਤੇ, ਬਾਜੂ ਤੇ ਵੀ, ਆਹ ਵਾਲੇ ਫੁੱਲ ਬਾਜੂ ਤੇ ਆਉਣਗੇ ਜੀ, ਆਹ ਬਾਜੂ ਤੇ ਫੁੱਲ ਆਉਣਗੇ। ਬਹੁਤ ਸੋਹਣੇ ਸੂਟ ਨੇ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਸੋਹਣੇ ਸੂਟ ਨੇ ਜੀ। ਕੋਈ ਵੀ ਦਿੱਕਤ ਨਹੀਂ ਹੈਗੀ ਬਣਾਉਣ 'ਚ, ਕਿਉਂਕਿ 3-3 ਮੀਟਰ ਦੀਆਂ ਸਲਵਾਰਾਂ ਲੱਗੀਆਂ। ਜਿਹੜੀਆਂ ਭੈਣਾਂ ਦੇ ਕੱਦ ਲੰਬੇ ਹੁੰਦੇ ਨੇ, ਉਹਨਾਂ ਨੂੰ ਸਲਵਾਰਾਂ 'ਚ ਦਿੱਕਤ ਆਉਂਦੀ ਹੈਗੀ। ਤੇ 3-3 ਮੀਟਰ ਦੀਆਂ ਸਲਵਾਰਾਂ ਨੇ ਤੇ ਬਹੁਤ ਸੋਹਣੇ 2.5-2.5 ਮੀਟਰ ਤੋਂ ਵੀ ਥੋੜੇ ਜਿਹੇ ਵੱਧ ਹੀ ਨੇ, ਤੇ ਦੁਪੱਟੇ ਲੱਗੇ ਹੋਏ ਨੇ ਬਹੁਤ ਸੋਹਣੇ ਖੁੱਲੇ ਡੁੱਲੇ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ।
ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਜਿਹੜੇ ਸੂਟ ਆ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਤੁਸੀਂ ਦੇ ਸਕਦੇ ਹੋ ਜੀ। ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਰੀਜਨੇਬਲ ਪ੍ਰਾਈਸ ਹੈ ਜੀ ਸੂਟਾਂ ਦਾ। ਤੇ ਸਾਰੇ ਸੂਟ ਅਲੱਗ-ਅਲੱਗ ਰੇਟ ਦੇ ਸੀਗੇ। ਜਿਹੜਾ ਕੋਈ ਸੂਟ ਤੁਹਾਨੂੰ ਪਸੰਦ ਆ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ ਜੀ ਰਿਪੀਟ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।